ਆ। ਤੇ ਪਰ ਅੱਜ ਜਦੋਂ ਇੱਕ ਫੌਜ ਦੇ ਜਰਨੈਲਾਂ ਨੇ, ਜਨਰਲਸ ਨੇ, ਪੰਜਾਬੀ 'ਚ ਜਰਨੈਲ ਕਹਿ ਦਈਦਾ, ਤੇ ਜਦੋਂ ਜਨਰਲਸ ਨੇ ਬਹਿ ਕੇ ਦਿਖਾਇਆ ਵੀ ਆਹ ਚੀਜ਼ਾਂ ਸੀਗੀਆਂ, ਆਹ ਡਰੋਨ, ਆਹ ਮਿਜ਼ਾਈਲ ਸੀ ਜਿਹੜੀ ਸਿੱਧੀ, ਕਿਉਂਕਿ ਉਹਨਾਂ ਨੂੰ ਤਾਂ ਇੱਕ ਇੱਕ ਚੀਜ਼ ਆ ਜਾਂਦੀ ਆ। ਅੱਜ ਕੱਲ੍ਹ ਜਿਹੜੀ ਵਾਰ ਰੂਮ ਆ, ਅੱਜ ਵਾਰ ਜ਼ੋਨ ਆ ਜਿਹੜੇ, ਅੱਜ ਦੀ ਲੜਾਈ ਵੀਡੀਓ ਗੇਮ ਵਾਂਗੂ ਆ। ਜਿਵੇਂ ਆਪਾਂ ਸਕਰੀਨ ਤੇ ਦੇਖਦੇ ਆ ਨਾ, ਸਾਰਾ ਕੁਝ ਵਾਰ ਰੂਮ ਨੇ, ਉਹਦੇ ਵਿੱਚੋਂ ਲੜਾਈ ਲੜੀ ਜਾਂਦੀ, ਅਗਲੇ ਵਾਲੀ ਗੱਲ ਨਹੀਂ ਗੀ। ਇਹ ਉੱਥੋਂ ਦੇਖਿਆ ਜਾਂਦਾ। ਇੰਡੀਆ ਨੇ ਤੁਸੀਂ ਇੱਕ ਮਾਣ ਹੁੰਦਾ। ਉਦੋਂ ਕਈ ਲੋਕ ਕਹਿੰਦੇ ਸੀ ਜੀ ਪ੍ਰਾਈਮ ਮਿਨਿਸਟਰ ਨੇ ਇੰਨਾ ਆਪਣੇ ਸਾਇੰਟਿਸਟਾਂ ਤੇ ਇੰਨਾ ਜ਼ੋਰ ਦਿੱਤਾ ਪਿਛਲੇ 12 ਸਾਲ 'ਚ। ਅੱਗੇ ਕੀ ਸੀ, ਜਦੋਂ ਉੱਤੋਂ ਲੜਾਈ ਚੱਲਦੀ ਸੀ, ਸਾਨੂੰ ਇਮੇਜ ਕਿਤੋਂ ਲੈਣੇ ਪੈਂਦੇ ਸੀ? ਕੋਈ ਅਮਰੀਕਾ ਦੀ ਸੈਟਲਾਈਟ ਤੋਂ, ਕੋਈ ਰਸ਼ੀਆ ਦੀ ਸੈਟਲਾਈਟ ਤੋਂ। ਇਸ ਵਕਤ ਸਾਡੀਆਂ ਆਪ ਦੀਆਂ ਐਡੀਆਂ ਤਕੜੀਆਂ ਸੈਟਲਾਈਟਸ ਨੇ ਜਿਹੜੀਆਂ ਪ੍ਰਧਾਨ ਮੰਤਰੀ ਜੀ ਨੇ ਇੱਕ ਵਾਰ ਫੇਲ ਹੋਈ, ਜਾ ਕੇ ਉਹਨੂੰ ਜੱਫੀ ਪਾਈ, ਗਲ ਲਾਏ ਵੀ ਨਮੋਸ਼ ਨਹੀਂ ਹੋਣਾ, ਕੋਈ ਕਮੀ ਨਹੀਂ ਪੈਸੇ ਦੀ, ਕਰੋ ਟ੍ਰਾਇਲ ਦੁਬਾਰਾ, ਚੜ੍ਹਿਆ। ਇਹ ਅੱਜ ਸਾਡੀਆਂ ਸੈਟਲਾਈਟਸ ਉੱਤੇ ਇੰਨੀਆਂ ਸੈਟਲਾਈਟ ਸੀ ਵੱਡੀਆਂ, ਤਿੰਨ ਤੋਂ ਚਾਰ ਸੈਟਲਾਈਟ, ਜਿਹੜੀ ਇੱਕ ਇੱਕ, ਮਤਲਬ ਛੋਟੀ ਤੋਂ ਛੋਟੀ ਕਣਕ, ਜਿਹਨੂੰ ਇੱਕ ਕਣਕ ਕਹਿ ਦਿੰਦੇ ਆ ਨਾ, ਜਿਵੇਂ ਨੂਣ ਦਾ ਦਾਣਾ ਜਾਂ ਮਿੱਟੀ, ਉਸ ਤਰੀਕੇ ਨਾਲ ਇਮੇਜ ਸੀ ਜਿਹੜੀਆਂ ਉਹ ਸੈਟਲਾਈਟ ਸਾਨੂੰ ਦੇ ਰਹੀਆਂ ਸੀ ਤੇ ਅਸੀਂ ਕਾਊਂਟਰ ਕਰ ਰਹੇ ਸੀ। ਉਹਨਾਂ ਨੇ ਦਿਖਾਇਆ ਵੀ ਸਾਰਾ ਜਿਹੜੀ ਉਹ ਟ੍ਰੈਜੈਕਟਰੀ ਸੀ, ਜਿਹਨੂੰ ਉਹਨੂੰ ਕਹਿੰਦੇ ਆ, ਜਿਹੜਾ ਉਹ ਆਪਣੇ ਵੱਲ ਜਿੱਧਰ ਨੂੰ ਨਿਸ਼ਾਨ ਕਰਦੇ ਆ, ਉਹ ਸਾਰੀਆਂ ਦਰਬਾਰ ਸਾਹਿਬ ਵੱਲ ਸੀ। ਅੱਜ ਫੌਜ ਨੇ ਕਿਹਾ ਤੇ ਇੱਕ ਪਾਸੇ ਕਾਂਗਰਸ ਪਾਰਟੀ, ਜਿਨ੍ਹਾਂ ਨੇ ਇਹੀ ਫੌਜ, ਉਦੋਂ ਵੀ ਜਰਨੈਲ ਕਈ ਪੰਜਾਬੀ ਸੀ, ਉਦੋਂ ਵੀ ਜਰਨੈਲ ਕਈ ਪੰਜਾਬੀ ਸੀ, ਹੁਣ ਵੀ ਏਅਰ ਫੋਰਸ ਦੇ ਚੀਫ ਪੰਜਾਬੀ ਨੇ, ਤੇ ਪਰ ਉਹਨਾਂ ਨੇ ਹਮਲਾ ਕਰਤਾ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਦੇ ਕਹਿਣ ਤੇ, ਢਹਿ ਢੇਰੀ ਕਰਤਾ ਸਾਡਾ, ਕਿਉਂਕਿ ਇਨਸਾਨੀਅਤ, ਅਮਨ, ਸ਼ਾਂਤੀ ਗੁਰੂਆਂ ਨੇ ਦੱਸਿਆ ਤੇ ਸਾਡੀ ਅੱਜ ਫੌਜ ਨੇ, ਦੇਸ਼ ਦੀ ਨੇ ਇੱਕ ਕੰਕਰ ਵੀ ਜਿਹੜੀ ਆ ਦਰਬਾਰ ਸਾਹਿਬ ਤੇ ਆਉਣ ਨਹੀਂ ਆਉਣ ਦਿੱਤੀ। ਇਹ ਆ ਫੌਜ ਦੇ ਤੇ ਨਰਿੰਦਰ ਮੋਦੀ ਦੇ ਅੰਦਰ, ਉਹਨਾਂ ਦੇ ਅੰਦਰ ਲੋਕ ਦਿਖਾਵਾ ਕਰਦੇ ਆ, ਉਹ ਬਾਣੀ ਉਹਨਾਂ ਦੇ ਦਰਬਾਰ ਸਾਹਿਬ ਉਹਨਾਂ ਦੇ ਅੰਦਰ ਆ। ਇਹ ਫਰਕ ਅੱਜ ਕਾਂਗਰਸ ਵਾਲੇ ਦੇਣ ਜਵਾਬ ਵੀ ਤੁਹਾਡੀ ਭਾਈ ਫੌਜ ਸੀ, ਜਦੋਂ ਤੁਸੀਂ ਲੀਡਰ ਸੀ, ਤੁਸੀਂ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ। ਅੱਜ ਫਰਕ ਅੱਜ ਦੇਖੋ ਨਾ। ਦੂਜੀ ਗੱਲ ਇੱਕ ਹੋਰ, ਸਭ ਤੋਂ ਨਰਿੰਦਰ ਮੋਦੀ ਦੀ ਲੀਡਰਸ਼ਿਪ ਦੁਨੀਆ 'ਚ ਦੇਖੋ, ਅੱਜ ਜਿਹੜੇ ਜਿਹੜੇ ਪਾਰਟੀ ਦੇ ਲੀਡਰ ਨੇ, ਚਾਹੇ ਉਹ ਥਰੂਰ ਸਾਹਿਬ ਹੋਣ, ਚਾਹੇ ਮਨੀਸ਼ ਤਿਵਾੜੀ ਤਾਂ ਉਰੋਂ ਐਮਪੀ ਰਹੇ ਨੇ, ਪਾਰਟੀ ਨੇ ਉਹਨਾਂ ਦਾ ਕਿਸੇ ਦਾ ਨਾਂ ਨਹੀਂ ਭੇਜਿਆ, ਪਰ ਉਹ ਦੇਸ਼ ਲਈ, ਕਾਂਗਰਸ ਤੋਂ ਉੱਤੇ ਹੋ ਕੇ ਦੇਸ਼ ਲਈ, ਮੋਦੀ ਜੀ ਲਈ ਸਾਰੇ ਜਾ ਰਹੇ ਆ। ਤੇ ਇਹ ਫਰਕ ਆ, ਇਹ ਫਰਕ ਆ। ਇਹਨਾਂ ਨੇ ਤਾਂ ਨਾਂ ਉਹਨਾਂ ਦੇ ਭੇਜੇ, ਇਹਨਾਂ ਨੇ ਨਾਂ ਉਹਨਾਂ ਦੇ ਭੇਜੇ ਜਿਹੜੇ ਕਦੇ ਨਾ ਕਦੇ ਪਾਕਿਸਤਾਨ ਦੇ ਮੁਗਲਾਂ ਦੇ, ਧਿਆਨ ਨਾਲ ਸੁਣਿਓ, ਇਹਨਾਂ ਨੇ ਨਾਂ ਪੰਜਾਬ ਦਾ ਵੀ ਉਹਦਾ ਭੇਜਿਆ ਜਿਹਨੇ ਹਮੇਸ਼ਾ ਖਾਲਿਸਤਾਨ ਦੇ ਗੈਂਗਸਟਰਾਂ ਦੇ, ਦੂਜੇ ਜਿਹੜੇ ਅੱਤਵਾਦੀ ਰਹੇ ਆ ਉਹਦੇ, ਤੇ ਜਦੋਂ ਗੱਲਾਂ ਪਾਰਲੀਮੈਂਟ 'ਚ ਕੀਤੀਆਂ ਮੁਗਲਾਂ ਦੀਆਂ ਕੀਤੀਆਂ, ਮੁਗਲਾਂ ਦੀਆਂ, ਆਪਣੇ ਗੁਰੂਆਂ ਦੀਆਂ ਨਹੀਂ ਕੀਤੀਆਂ, ਮੁਗਲਾਂ ਦੀਆਂ ਕੀਤੀਆਂ। ਤੇ ਉਹਨਾਂ ਦੇ ਨਾਂ ਕਾਂਗਰਸ ਪਾਰਟੀ ਨੇ ਨਾਂ ਭੇਜੇ। ਇਹ ਪਾਰਲੀਮੈਂਟ 'ਚ ਨਹੀਂ ਜਿਹੜੇ ਬਖਸ਼ਦੇ ਦੇਸ਼ ਨੂੰ, ਜੇ ਇਹਨਾਂ ਨੂੰ ਬਾਹਰ ਭੇਜ ਦਿੰਦੇ, ਇਹ ਜਾ ਕੇ ਉੱਥੇ ਜਿਹੜੇ ਟਰੂ ਨੈਸ਼ਨਲਿਸਟ ਨੇ, ਜਿਨ੍ਹਾਂ ਦੇ ਅੰਦਰ ਕੁੱਟ-ਕੁੱਟ ਕੇ ਭਦੇ ਭਰਿਆ ਏ, ਉਹ ਲੋਕ ਚਾਹੇ ਕਿਸੇ ਪਾਰਟੀ ਦੇ ਹੋਣ, ਮੈਂ ਬਾਕੀ ਉਹਨਾਂ ਤੇ ਗੱਲ ਕਰ ਰਿਹਾ, ਬਾਕੀ ਸਾਰੇ ਹੀ ਚਾਹੇ ਕਿਸੇ ਪਾਰਟੀ ਦੇ ਐਮਪੀ ਨੇ, ਉਹ ਦੇਸ਼ ਨਾਲ ਤੇ ਪ੍ਰਧਾਨ ਮੰਤਰੀ ਨਾਲ ਖੜੇ ਆ।
ਬਿੱਟੂ ਜੀ, ਇੱਕ ਯੂਟਿਊਬਰ ਜਿਹੜੇ ਨੇ ਉਹਨਾਂ ਦੇ ਉੱਤੇ ਐਕਸ਼ਨ ਹੋ ਰਿਹਾ ਜਿਨ੍ਹਾਂ ਦੇ ਸਬੰਧ ਪਾਕਿਸਤਾਨ ਦੇ, ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਕਰ ਰਹੇ ਨੇ।
ਨਹੀਂ, ਦੇਖੋ, ਇਹ ਗਦਾਰ ਹਮੇਸ਼ਾ ਹੁੰਦੇ ਆ, ਗਦਾਰ ਹਮੇਸ਼ਾ ਰਹੇ ਆ।